ਪ੍ਰਤਿਭਾਸ਼ਾਲੀ, ਉਸ ਐਨਲਾਈਟਨਮੈਂਟ ਕਰਨ ਵਾਲੇ, ਰੋਸ਼ਨ ਦਿਮਾਗ ਕਰਨ ਵਾਲੇ ਵਰਗ ਚੋਂ ਆਉਂਦੇ ਆ, ਜਿਨ੍ਹਾਂ ਇਸ- ਜਿਹਦੇ ਸਿਰ ਵਿੱਚ ਜਿਨ੍ਹਾਂ ਸਿਰ ਉੱਤੇ ਇਤਿਹਾਸ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਹੈ। ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਪਹਿਲੀ ਫੇਜ਼ ਪ੍ਰਾਇਮਰੀ ਵਿੱਦਿਆ, ਜਦੋਂ ਬੱਚੇ ਬੱਚੇ ਜਿਗਿਆਸਾ ਪੈਦਾ ਕਰਦੀਆਂ, sense of reasoning, sense of inquiry, sense of rationality, ਬੱਚੇ ਨੂੰ ਸਵਾਲ ਖੜ੍ਹੇ ਕਰਨੇ ਸਿਖਾਣੇ ਹੈਗੇ ਆ, ਸੰਸਾਰ ਨੂੰ ਸਮਝਣਾ ਸਿਖਾਣਾ, ਉਹਨੂੰ ਸਾਰੀ ਚੀਜ਼ਾਂ, ਉਹਦੀਆਂ ਕੁਐਰੀਜ਼ ਉਹ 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 ਸ਼ਾਂਤ ਕਰਨੀਆਂ, ਉਹਨਾਂ ਦੇ ਜਵਾਬ ਦੇਣੇ, ਉਹ ਬਹੁਤ ਵੱਡਾ ਮਹਾਨ ਕਾਰਜ ਹੈ। ਤੇ ਦੂਜਾ ਜਿਹੜਾ ਵੱਡੀ, ਹਾਲਾਂਕਿ ਵਿਚਕਾਰ ਹਰ ਟੀਚਰ ਇੰਪੋਰਟੈਂਟ ਹੈਗਾ, ਜਿਹੜੀ ਸਭ ਤੋਂ ਬੱਚੇ ਨੂੰ ਫਾਈਨਲ ਪ੍ਰੋਡਕਟ ਦੇ ਤੌਰ ਤੇ ਪਾਲਿਸ਼ ਕਰਕੇ ਸੁੱਟਣਾ ਮਾਰਕੀਟ ਜਾਂ ਸਮਾਜ ਸੁੱਟਣਾ ਹੈਗਾ, ਉਹ ਕ- ਉਹ ਕੰਮ ਹੈਗਾ ਯੂਨੀਵਰਸਿਟੀ ਦੇ ਕਾਲਜ ਟੀਚਰ ਦਾ। ਮਤਲਬ ਉਹਦਾ ਬਣਾਉਣਾ ਕੀ ਹੈ ਬੱਚੇ ਦਾ ਸਮਾਜਿਕ ਤੌਰ ਤੇ, ਉਹਦੇ ਉਹਦੀ ਜਿਹੜੀ ਐਨਲਾਈਟਨਮੈਂਟ ਦਾ ਟਾਸਕ ਹੈਗਾ ਹੈ, ਕਿਵੇਂ ਜਾਤਾਂ ਤੋਂ, ਧਰਮਾਂ ਤੋਂ ਉਹਨੂੰ ਮੁਕਤੀ ਮੁਕਤ ਕਰਨਾ ਹੈਗਾ ਹੈ, ਕਿਵੇਂ ਜੈਂਡਰ ਡਿਸਕ੍ਰਿਮੀਨੇਸ਼ਨ ਤੋਂ ਮੁਕਤ ਕਰਨਾ ਹੈਗਾ, ਕਿਵੇਂ ਕਾਸਟ ਡਿਸਕ੍ਰਿਮੀਨੇਸ਼ਨ ਤੋਂ, ਕਿਵੇਂ ਜਿਹੜੀ ਜਿਹੜੀ ਸ਼ਾਵਨਿਸਟਿਕ ਐਟੀਟਿਊਡ ਹੈਗੀ ਹੈ, ਹੰਕਾਰਵਾਦੀ ਐਟੀਟਿਊਡ ਹੈ, ਜਾਤ ਹੰਕਾਰ, ਧਰਮ ਹੰਕਾਰ, ਦੇਸ਼ ਹੰਕਾਰ, ਕੌਮ ਹੰਕਾਰ, ਇਹਨਾਂ ਤੋਂ ਮੁਕਤ ਕਰਕੇ ਉਹਨੂੰ ਚੰਗਾ ਮਨੁੱਖ, ਸਾਵਾਂ ਮਨੁੱਖ ਕਿਵੇਂ ਬਣਾਉਣਾ ਹੈਗਾ, ਜਿਹੜਾ ਇਹ ਕਾਰਜ ਹੈਗਾ ਕਿ ਯੂਨੀਵਰਸਿਟੀ ਟੀਚਰਾਂ ਦੇ ਜੋ ਅਹ, ਪਿੱਛੋਂ ਲੈ ਕੇ ਆਲੇ ਸੰਸਕਾਰ, ਉਹਨਾਂ 'ਚ ਜਿਹੜੀ ਐਨਲਾਈਟਨਮੈਂਟ ਦਾ ਜਿਹੜਾ ਜਜ਼ਬਾ ਹੈਗਾ, ਐਨਲਾਈਟਨਮੈਂਟ ਦੀ ਜਿਹੜੀ ਜਿਹੜੀ ਇੱਕ ਰੋਸ਼ਨ ਦਿਮਾਗ ਕਰਨਾ ਹੈਗਾ, ਉਹ ਯੂਨੀਵਰਸਿਟੀ ਟੀਚਰਾਂ ਦੇ ਹਿੱਸੇ ਆਉਂਦਾ ਹੈਗਾ ਹੈ। ਔਰ ਬਦਕਿਸਮਤੀ ਨੂੰ ਉਹ ਵੀ ਅੱਜ ਜੋ ਜੋ ਹਾਲ ਹੈ ਆਪਣਾ, ਤੁਸੀਂ ਮੇਰੇ ਤੋਂ ਵੱਧ ਤੁਸੀਂ ਸਾਰੇ ਜਾਣਦੇ ਹੋ, ਮੈਨੂੰ ਕਹਿਣ ਦੀ ਲੋੜ ਨਹੀਂ, ਕਿਉਂਕਿ ਮੈਂ ਗਵਾਹ ਹਾਂ ਹਿਸਟਰੀ ਦਾ। ਬਹੁਤ ਲੰਮੇ ਸਮੇਂ ਤੋਂ ਮੈਂ ਸਮਾਜਿਕ ਤੌਰ ਤੇ, ਸਿਆਸੀ ਤੌਰ ਤੇ ਸਰਗਰਮ ਰਿਹਾ। ਡਾਕਟਰੀ ਕਿੱਤੇ 'ਚ ਵੀ ਮੈਂ ਬੜੀ ਤਨਦੇਹੀ ਨਾਲ ਆਪਣੀ ਕੰਮ ਕੀਤਾ ਹੈਗਾ ਤੇ ਵਿਦਿਆਰਥੀ ਜੀਵਨ ਤੋਂ ਲੈ ਕੇ ਹੁਣ ਤੱਕ, ਚਾਹੇ ਉਹ ਐਮਰਜੈਂਸੀ ਦਾ ਦੌਰ ਹੋਵੇ, ਚਾਹੇ ਬਾਅਦ 'ਚ ਹੋਰ ਕਿੰਨੇ ਚੰਗੇ ਮਾੜੇ ਦੌਰ ਆਏ ਹੋਣ, ਚਾਹੇ ਉਹ ਉੱਨੀ ਸੌ ਇਕਾਨਵੇਂ ਦੀ ਨਵੀਂ ਆਰਥਿਕ ਨੀਤੀ, ਜਿਸ ਤੋਂ ਸੰਸਾਰੀਕਰਨ ਦਾ ਜਿਹੜਾ ਗਲੋਬਲਾਈਜੇਸ਼ਨ ਦਾ ਫਨੋਮਨਾ ਸੀਗਾ, ਪ੍ਰਾਈਵੇਟਾਈਜੇਸ਼ਨ ਦਾ ਫਨੋਮਨਾ ਸੀਗਾ, ਸਟਰਕਚਰਲ ਰਿਫਾਰਮ ਦਾ ਫਨੋਮਨਾ ਸੀਗਾ, ਮੈਂ ਅੱਖੀਂ ਦੇਖਿਆ ਤੇ ਮੁਲਕ ਨੂੰ ਗਰਕ ਹੁੰਦਾ ਦੇਖਿਆ। ਅਸਲ ਜੋ ਕੁਛ ਅੱਜ ਹੋ ਰਿਹਾ ਹੈਗਾ, ਇਹਦੀ ਬੁਨਿਆਦ ਉੱਨੀ ਸੌ ਇਕਾਨਵੇਂ ਦੀ ਮੌਂਟੇਕ ਸਿੰਘ ਆਹਲੂਵਾਲੀਆ, ਮਨਮੋਹਨ ਸਿੰਘ ਤੇ ਪੀ ਚਿਦੰਬਰਮ ਦੀ ਉਹ ਪਾਲਿਸੀਆਂ ਨੇ, ਜਿਹਨੇ ਗਲੋਬਲ ਕੈਪੀਟਲ ਦਾ ਜਿਹੜਾ ਗਲਬਾ ਸੀਗਾ, ਦੁਨੀਆ ਜੋ ਚੱਲ ਰਿਹਾ ਸੀਗਾ, ਉਹਨੂੰ ਹਿੰਦੁਸਤਾਨ 'ਚ ਇੰਟਰੋਡਿਊਸ ਕੀਤਾ ਔਰ ਜਿਹੜੀ ਮਿਕਸਡ ਇਕਨੋਮੀ ਦਾ ਕਨਸੈਪਟ ਖਤਮ ਕਰਕੇ ਹੌਲੀ ਹੌਲੀ ਪਬਲਿਕ ਸੈਕਟਰ ਨੂੰ ਖਤਮ ਕਰਨ ਦੀ ਨੀਂਹ ਰੱਖੀ ਹੈਗੀ ਹੈ ਔਰ ਪ੍ਰਾਈਵੇਟ ਸੈਕਟਰ ਦਾ ਇੰਟਰਸਟ ਹੈਗਾ ਕਿ ਜਿਹੜੀ ਸਟੇਟ ਹੈਗੀ ਹੈ, ਉਹ ਟਰਸ਼ਰੀ ਹੈਲਥ ਕੇਅਰ ਤੋਂ ਤੇ ਟਰਸ਼ਰੀ ਐਜੂਕੇਸ਼ਨ ਤੋਂ, ਹਾਇਰ ਐਜੂਕੇਸ਼ਨ ਤੋਂ ਬਾਹਰ ਨਿਕਲੇ ਤੇ ਪ੍ਰਾਈਵੇਟ ਤੱਕ ਦਿੱਤੀ ਜਾਵੇ। ਉਹਦਾ ਨਤੀਜਾ ਆਪਾਂ ਸਾਰੇ ਭੁਗਤਦੇ ਪਏ ਹੈਗੇ। ਤੇ ਆਉਣ ਵਾਲੀ ਸਰਕਾਰਾਂ ਚਾਹੇ ਵਾਜਪਾਈ ਦੀ ਆਈ, ਚਾਹੇ ਯੂਪੀਏ ਵਨ ਆਈ, ਚਾਹੇ ਯੂਪੀਏ ਟੂ ਆਈ, ਚਾਹੇ ਬਾਅਦ 'ਚ ਮੋਦੀ ਆਏ ਦਸ ਸਾਲ ਵਾਸਤੇ, ਉਸ ਫੀਨੋਮੀਨੇ ਨੂੰ ਅੱਗੇ ਵਧਾਇਆ ਹੈਗਾ। ਗਲੋਬਲ ਕੈਪੀਟਲ ਦਾ ਗਲਬਾ ਸੀਗਾ, ਕਿਸਾਨੀ ਦੇ ਗਲਾਮੇ ਫੜਦਾ ਗਿਆ, ਉਹ ਉਹ ਆਪਾਂ ਸਾਰੇ ਸਾਹਮਣੇ ਹੈਗਾ, ਜਿਹਦਾ ਨਤੀਜਾ ਇਕੱਲੇ ਤੁਸੀਂ ਨਹੀਂ ਭੁਗਤਦੇ, ਸਾਰਾ ਸਮਾਜ, ਵਰਕਿੰਗ ਕਲਾਸ ਤੋਂ ਲੈ ਕੇ ਲੋਅਰ ਮਿਡਲ ਕਲਾਸ ਤੋਂ ਲੈ ਕੇ ਇੰਡਸਟਰੀਅਲ ਵਰਕਰ ਤੋਂ ਲੈ ਕੇ ਜਿਹੜੀ ਆਰਗੇਨਾਈਜ਼ ਵਰਕ ਸੈਕਟਰ ਹੈ, ਉਹ ਤੋਂ ਲੈ ਕੇ ਟੀਚਰਾਂ ਤੋਂ ਲੈ ਕੇ ਬਿਜਲੀ ਕਾਮਿਆਂ ਤੋਂ ਲੈ ਕੇ ਸਾਰੇ ਸੈਕਟਰ ਪ੍ਰਾਈਵੇਟ ਕੈਪੀਟਲ ਦੀ ਧੁੱਸ ਹੇਠ ਹੈਗੇ ਆ, ਨਿੱਜੀਕਰਨ ਦੇ ਹਮਲੇ ਹੇਠ ਹੈਗੇ ਆ ਔਰ ਕੱਲਾ ਕੱਲਾ ਵਰਗ ਲੜ ਰਿਹਾ ਹੈਗਾ ਹੈ। ਤੇ ਮੈਂ ਸਮਝਦਾ ਕਿ ਇਸ ਲੜਾਈ ਨੂੰ ਇਕਜੁੱਟ ਹੋ ਕੇ ਲੜਨ ਵਾਸਤੇ ਸਾਰੇ ਸਾਨੂੰ ਸਾਰਿਆਂ ਨੂੰ ਉਪਰਾਲੇ ਕਰਨੇ ਪੈਣਗੇ। ਖੇਤ ਮਜ਼ਦੂਰ ਤੋਂ ਲੈ ਕੇ ਇੰਡਸਟਰੀਅਲ ਜਿਹੜਾ ਸਨਅਤੀ ਮਜ਼ਦੂਰ ਹੈ ਉਹ ਵੀ, ਕਾਲਜ ਟੀਚਰ ਤੋਂ ਲੈ ਕੇ ਸਕੂਲ ਟੀਚਰ ਤੱਕ, ਬਿਜਲੀ ਕਾਮਿਆਂ ਤੋਂ ਲੈ ਕੇ ਰੋਡਵੇਜ਼ ਕਾਮਿਆਂ ਤੱਕ, ਸਾਰੇ ਸਮਾਜ ਨੂੰ ਇੱਕ ਵੱਡੀ ਲੜਾਈ ਲੜਨੀ ਪਊਗੀ। ਹਜ਼ਾਰਾਂ ਲੱਖਾਂ ਦੀ ਗਿਣਤੀ, ਕਰੋੜਾਂ ਦੀ ਗਿਣਤੀ ਲੋਕ ਇਕੱਠੇ ਹੋਣਗੇ, ਇਹ ਇਹ ਲੜਾਈ ਲੜਨਗੇ ਔਰ ਤੁਹਾਡੀ ਲੜਾਈ ਉਸ ਵੱਡੀ ਲੜਾਈ ਦਾ ਹਿੱਸਾ ਹੈਗੀ ਹੈ ਜਿਹਦੇ ਨਾਲ ਨਾ ਸਿਰਫ ਤੁਹਾਨੂੰ ਮੁਕਤੀ ਮਿਲਣੀ ਹੈਗੀ ਹੈ ਬਲਕਿ ਸਮਾਜ ਦੇ ਉਹਨਾਂ ਸਾਰੇ ਵਰਗਾਂ ਨੂੰ ਮੁਕਤੀ ਮਿਲਣੀ ਹੈ ਜਿਨ੍ਹਾਂ ਨੇ ਨਵੀਂ ਆਰਥਿਕ ਨੀਤੀ ਤੋਂ ਬਾਅਦ ਇਹ ਜਿਹੜਾ ਪ੍ਰਾਈਵੇਟਾਈਜੇਸ਼ਨ ਦਾ ਕੁਹਾੜਾ ਹੈਗਾ, ਉਹਦਾ ਜਿਹੜਾ ਵਾਰ ਹੈਗਾ, ਉਹ ਝੱਲਿਆ ਹੈਗਾ। ਔਰ ਤੁਸੀਂ ਕਿਉਂਕਿ ਪੜ੍ਹੇ ਲਿਖੇ ਹੋ, ਕਿਉਂਕਿ ਤੁਹਾਨੂੰ ਵੱਧ ਮੌਕਾ ਮਿਲਿਆ ਦੁਨੀਆ ਨੂੰ ਜਾਣਨ ਦਾ, ਕਰਨ ਦਾ ਹੈਗਾ, ਸੋ ਤੁਹਾਡੇ ਵਾਰੀ ਤੁਹਾਡੇ ਉੱਤੇ ਮੈਂ ਸਮਝਦਾ ਕਿ ਹੋਰ ਹੀ ਵੱਧ ਜ਼ਿੰਮੇਵਾਰੀ ਹੈ ਕਿ ਆਪਾਂ ਸਮਾਜ ਦੀ ਜੋ ਅੱਜ ਦੀ ਚਾਲ ਹੈਗੀ ਹੈ, ਸਿਆਸਤ ਦੀ, ਸਮਾਜ ਦੀ, ਦੁਨੀਆ ਦੀ, ਜੋ ਗਲੋਬਲ ਕੈਪੀਟਲ ਕਰਦੀ ਹੈ, ਜੋ ਇੰਡੀਅਨ ਕਾਰਪੋਰੇਟ ਕੈਪੀਟਲ ਕਰਦਾ ਹੈਗਾ, ਜੋ ਇੰਡੀਅਨ ਗਵਰਨਮੈਂਟਾਂ ਕਰਦੀਆਂ ਹੈਗੀਆਂ, ਜੋ ਸਟੇਟ ਗਵਰਨਮੈਂਟਾਂ ਕਰਦੀਆਂ, ਇੱਕ ਲੜੀ ਹੈ ਪੂਰੀ ਗਲੋਬਲ ਕੈਪੀਟਲ ਲੈ ਕੇ ਐਲਨ ਮਸਕ ਤੋਂ ਲੈ ਕੇ ਅੰਬਾਨੀ ਅਡਾਨੀ ਤੱਕ, ਉੱਥੋਂ ਲੈ ਕੇ ਓਸਵਾਲ ਤੱਕ ਇੱਕ ਪੂਰੀ ਲੜੀ ਹੈਗੀ ਹੈ ਜਿਹਦੇ ਆਪਾਂ ਸਾਰੇ ਸ਼ਿਕਾਰ ਹੈਗੇ ਆ। ਔਰ ਲੜਾਈ ਬਹੁਤ ਮੁਸ਼ਕਲ ਹੈਗੀ ਹੈ, ਆਪਾਂ ਲੜਾਂਗੇ, ਆਖਰੀ ਦਮ ਤੱਕ ਲੜਾਂਗੇ ਤੇ ਅਸੀਂ ਆਸ ਕਰਾਂਗੇ ਕਿ ਆਪਾਂ ਆਉਣ ਵਾਲੇ ਸਮੇਂ 'ਚ ਬਾਕੀ ਲੋਕਾਂ ਨੂੰ ਵੀ ਜਿਹੜੀ ਉਹਨਾਂ ਦੇ ਸੰਗਠਨਾਤਮਕ ਸੰਘਰਸ਼ ਹੈਗੇ ਆ, ਆਰਗੇਨਾਈਜੇਸ਼ਨਲ ਸਟਰਗਲਸ ਹੈਗੀਆਂ, ਸੈਕਸ਼ਨਲ ਸਟਰਗਲਸ ਹੈਗੀਆਂ, ਕਿੱਤਾ ਮੁਖੀ ਸਟਰਗਲਸ ਹੈਗੀਆਂ, ਸਾ ਚਾਹੇ ਅਧਿਆਪਨ ਪ੍ਰਾਇਮਰੀ ਸਕੂਲ ਟੀਚਰ ਦਾ, ਚਾਹੇ ਬਿਜਲੀ ਕਾਮੇ ਨੇ, ਉਹਨਾਂ ਦਾ ਸਾਥ ਲੈਂਦੇ ਹੋਏ, ਉਹਨਾਂ ਦਾ ਸਾਥ ਦਿੰਦੇ ਹੋਏ ਇਸ ਲੜਾਈ ਨੂੰ ਹੋਰ ਮਜ਼ਬੂਤੀ ਦੇਵਾਂਗੇ। ਔਰ ਜਿਹੜੀ ਤੁਹਾਡੀ ਇਹ ਜੰਗ ਹੈਗੀ ਹੈ, ਸੋ ਸੋ ਇਸ ਇਸ ਵੱਡੀ ਲੜਾਈ ਨੂੰ ਇਸ ਵਡੇਰੇ ਪ੍ਰਸੰਗ ਵਿੱਚ, ਇਸ ਲਾਰਜ ਪਰਸਪੈਕਟਿਵ ਵਿੱਚ ਵੀ ਦੇਖਣ ਦੀ ਲੋੜ ਹੈ, ਜਿੱਥੇ ਤੁਹਾਡੀ ਆਪਣੀਆਂ ਬਹੁਤ ਜ਼ਰੂਰੀ ਮੰਗਾਂ ਨੇ, ਇੱਕ ਜਿਵੇਂ ਰੁਤਬਾ ਹੁੰਦਾ ਟੀਚਰ ਦਾ, ਉਸ ਰੁਤਬੇ ਨੂੰ ਬਹਾਲ ਕਰਨ ਦੀ ਮੰਗ ਹੈਗੀ ਹੈ, ਰੁਤਬੇ ਦਾ ਹਾਣ ਦੀ ਜ਼ਿੰਦਗੀ ਜੀਣ ਦੀ ਮੰਗ ਹੈਗੀ ਹੈ, ਉਹ ਸਤਿਕਾਰ ਦੀ ਮੰਗ ਹੈ ਜਿਹੜੇ ਆਪਾਂ ਹੱਕਦਾਰ ਹੈਗੇ ਆ। ਉੱਥੇ ਨਾਲ ਦੀ ਨਾਲ ਜੋ ਸਮਾਜ ਵਿੱਚ ਜੋ ਇਹ ਵਰਤਾਰੇ ਵਾਪਰ ਰਹੇ ਨੇ, ਸਿਆਸਤ ਵਿੱਚ, ਆਰਥਿਕਤਾ ਵਿੱਚ ਤੇ ਸਮਾਜਿਕ ਵਰਤਾਰੇ ਜੋ ਹੈਗੇ ਆ, ਜੋ ਸਮਾਜ ਨੂੰ ਵੰਡ ਰਹੇ ਨੇ ਆਪਸ ਵਿੱਚ ਹੀ, ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ, ਲਿੰਗ ਦੇ ਨਾਂ ਤੇ, ਉਹ ਸਾਰਿਆਂ ਨੂੰ ਮੇਸ ਕੇ ਇੱਕ ਸਮੂਹਿਕਤਾ ਵਾਲਾ ਸਮਾਜ, ਇੱਕ ਸਭ ਸਭ ਸਾਂਝਾ, ਸਭ ਦਾ ਸਾਂਝਾ, ਸਭ ਲਈ ਸਮਾਜਿਕ ਇਨਸਾਫ ਵਾਲਾ, ਆਰਥਿਕ ਇਨਸਾਫ ਵਾਲਾ ਸਮਾਜ ਸਿਰਜਣ ਵਾਸਤੇ ਜੋ ਸਟਰਗਲ ਚੱਲਦੀਆਂ ਪਈਆਂ ਨੇ, ਚਾਹੇ ਨਰਮਦਾ ਘਾਟੀ ਦਾ ਮੇਧਾ ਪਾਟਕਰ ਦਾ ਅੰਦੋਲਨ ਹੋਵੇ, ਚਾਹੇ ਉਹ ਮਹਾਰਾਸ਼ਟਰ ਦੇ ਵਿਦਰਭਾ ਦੇ ਕਿਸਾਨਾਂ ਦਾ ਅੰਦੋਲਨ ਹੋਵੇ, ਚਾਹੇ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਹੋਵੇ, ਚਾਹੇ ਮਰੂਤੀ ਵਰਕਰ ਦਾ ਥਾਨੇਸਰ ਦਾ ਜਿਹੜਾ ਮਾਨੇਸਰ ਦਾ ਪਲਾਂਟ ਹੈ ਉਹ ਅੰਦੋਲਨ ਹੋਵੇ, ਸਾਰੇ ਅੰਦੋਲਨ ਤੁਹਾਡੇ ਅੰਦੋਲਨ ਹੈ ਔਰ ਤੁਹਾਡਾ ਅੰਦੋਲਨ ਸਭ ਦਾ ਅੰਦੋਲਨ ਹੈ। ਸੋ ਇਹ ਭਾਵਨਾ ਹੈਗੀ ਹੈ, ਆਪਾਂ ਇਕੱਲੇ ਇਕੱਲੇ ਲੜਾਂਗੇ ਤੇ ਆਪਾਂ ਕਿਤੇ ਵੀ ਸਿਰੇ ਨਹੀਂ ਲੱਗਾਂਗੇ। ਆਪਾਂ ਨੂੰ ਜਿੱਡਾ ਵੱਡਾ ਹਮਲਾ ਹੈਗਾ ਗਲੋਬਲ ਕੈਪੀਟਲ ਦਾ, ਸੰਸਾਰ ਵਿੱਤੀ ਸਰਮਾਏ ਦਾ, ਜਿੱਡਾ ਵੱਡਾ ਹਮਲਾ ਹੈ ਇੰਡੀਅਨ ਕਾਰਪੋਰੇਟ ਕੈਪੀਟਲ ਦਾ, ਔਰ ਜਿੰਨਾ ਵੱਡਾ ਹਮਲਾ ਹੈਗਾ ਹੈ ਨੈਸ਼ਨਲਿਜ਼ਮ ਦਾ, ਰਾਸ਼ਟਰ ਅੰਧ ਰਾਸ਼ਟਰਵਾਦ ਦਾ, ਔਰ ਜਿੰਨਾ ਵੱਡਾ ਹਮਲਾ ਹੈਗਾ ਧਾਰਮਿਕ ਕੱਟੜਤਾ ਦਾ, ਉਹ ਸਭ ਨੂੰ ਲੜਦੇ ਹੋਏ ਆਪਾਂ ਆਪਣੇ ਸੰਘਰਸ਼ ਨੂੰ ਅੱਗੇ ਵਧਾਉਣਾ ਹੈਗਾ। ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਕਿਉਂਕਿ ਮੈਂ ਖੁਦ ਇੱਕ ਪਿੰਡ ਦਾ ਜੰਮਪਲ ਹੈਗਾ, ਇੱਕ ਅਧਿਆਪਕ ਦਾ ਪੁੱਤਰ ਹੈਗਾ, ਤੇ ਮੈਂ ਲਗਾਤਾਰ ਅਧਿਆਪਕ ਦੇ ਕਿੱਤੇ ਦੀ ਸ਼ੁੱਧਤਾ ਸ਼ੁੱਧਤਾ ਦਾ ਜਿੰਨਾ ਮੈਂ ਉਪਾਸਕ ਰਿਹਾ ਹੈਗਾ ਹੈ, ਸ਼ਾਇਦ ਤੁਹਾਨੂੰ ਪਤਾ ਨਹੀਂ, ਪਿਛਲੀ ਵਾਰ ਜਦੋਂ ਮੈਂ ਐਮਪੀ ਬਣਿਆ ਤਾਂ ਮੈਂ ਪੱਚੀ ਕਰੋੜ ਮੇਰੇ ਕੋਲ ਫੰਡ ਆਇਆ, ਸੋਲਾਂ ਕਰੋੜ ਰੁਪਇਆ ਗਿਆਰਾਂ ਸੌ ਅੱਸੀ ਸਕੂਲਾਂ 'ਚ, ਪਟਿਆਲੇ ਦੇ ਸਰਕਾਰੀ ਸਕੂਲਾਂ 'ਚ ਚਾਰ ਕਰੋੜ ਦੇ ਬੈਂਚ, ਸੱਤ ਕਰੋੜ ਦੇ ਸੱਤ ਸੌ ਟਾਇਲਟ ਤੇ ਹਰ ਸਕੂਲ ਵਿੱਚ R O system, respectable sitting, clean water ਤੇ ਕਲੀਨ ਟਾਇਲਟ ਮੈਂ ਪਹਿਲਾਂ ਉੱਥੇ ਬਣਾਏ। ਇਸ ਔਨ the record ਸਾਰੇ ਇੰਡੀਆ 'ਚ ਜੇ ਗਵਰਨਮੈਂਟ ਸਕੂਲ ਦੇ ਇਨਫਰਾਸਟ੍ਰਕਚਰ ਨੂੰ ਸੁਧਾਰਨ ਦਾ ਕੰਮ ਹੋਇਆ ਤਾਂ ਉਹ ਪਟਿਆਲੇ ਹੋਇਆ ਹੈਗਾ ਜੀ। ਇਹ ਆਪਣੇ ਆਪ ਤੇ ਰਿਕਾਰਡ ਸੀਗਾ ਤੇ ਉਹ ਜਿਹੜਾ ਭਾਵਨਾ ਹੈਗੀ ਹੈ ਉਹ ਮੇਰੀ ਅਧਿਆਪਕਾਂ ਅਧਿਆਪਕ ਲਈ ਆਪਣੇ ਅਧਿਆਪਕਾਂ ਪ੍ਰਤੀ ਉਹ ਮੇਰੇ ਅੰਦਰੋਂ ਤੱਕ ਵਸੀ ਹੋਈ ਹੈ, ਕਿਉਂਕਿ ਮੈਂ ਸਮਝਦਾ ਕਿ ਜੋ ਮੇਰੀ ਜ਼ਿੰਦਗੀ 'ਚ ਮੇਰੇ ਟੀਚਰਾਂ ਰੋਲ ਪਲੇ ਕੀਤਾ ਹੈਗਾ, ਮੈਂ ਆਪਣੇ ਤਿੰਨ ਟੀਚਰ ਮਾਸਟਰ ਭਗਤ ਸਿੰਘ ਪਿੰਡ ਬਾਹਮਣ ਮਾਜਰਾ, ਮਾਸਟਰ ਗੁਰਬਚਨ ਸਿੰਘ ਪਿੰਡ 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 ਅਬਿਆਣਾ ਤੇ ਮਾਸਟਰ ਸਵਰਨ ਸਿੰਘ ਪਿੰਡ ਕੋਟ ਫਤੂਹੀ, ਮੈਨੂੰ ਹੁਣ ਤੱਕ ਅਧਿਆਪਕ ਦਿਨ ਤੇ ਉਹਨਾਂ ਨੂੰ ਯਾਦ ਕਰਦਾ ਮੈਂ ਤੇ ਹੁਣ ਤੱਕ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਉਹਨਾਂ ਨੇ ਮੈਨੂੰ ਪ੍ਰਾਇਮਰੀ ਸਿੱਖਿਆ ਤੋਂ ਲੈ ਕੇ ਦਸਵੀਂ ਤੱਕ ਜੋ ਮੇਰੇ ਗਿਆਨ ਦਾ ਦੀਵਾ ਜਗਾਇਆ ਹੈਗਾ, ਜਿੰਨੀ ਮੇਰੇ ਤੇ ਮਿਹਨਤ ਕੀਤੀ ਹੈ, ਉਹਦੇ ਨਾਲ ਹੀ ਆਪਾਂ ਸਾਰੇ ਬੰਦੇ ਅਸੀਂ ਸਮਾਜ 'ਚ ਇੱਕ ਸਾਰਥਕ ਰੋਲ ਪਲੇ ਕਰਨੀ, ਡਾਕਟਰ ਬਣ ਕੇ ਸਮਾਜ ਸੇਵਾ ਕਰਨੀ, ਸਮਾਜਿਕ ਤੌਰ ਤੇ ਵਿਚਰਦੇ ਹੋਏ ਜਿਹੜੀ ਆਪਣੀ ਸਮਾਜਿਕ ਫਰਜ਼ ਉਹ ਪੂਰੇ ਕਰਦੇ, ਡਾਕਟਰੀ ਕਿੱਤੇ ਦੇ ਫਰਜ਼ ਪੂਰੇ ਕਰਦੇ ਹੋਏ, ਫਿਰ ਸਿਆਸਤ ਵਿੱਚ ਜੋ ਮਾਪਦੰਡ ਚਾਹੀਦੇ ਹੈ ਇੱਕ ਇਮਾਨਦਾਰ ਸਿਆਸਤ ਵਾਸਤੇ, ਉਹਨਾਂ ਉੱਤੇ ਖਰਾ ਉਤਰਨ ਦਾ ਜੇ ਸਭ ਤੋਂ ਵੱਡਾ ਯੋਗਦਾਨ ਹੈ ਤਾਂ ਮੇਰੇ ਮਾਪਿਆਂ ਤੋਂ ਬਾਅਦ ਮੇਰੇ ਟੀਚਰ ਸਾਹਿਬਾਨ ਦਾ ਹੈਗਾ, ਚਾਹੇ ਉਹ ਕਾਲਜ ਟੀਚਰ ਸੀਗੇ, ਚਾਹੇ ਮੈਡੀਕਲ ਟੀਚਰ ਸੀਗੇ, ਚਾਹੇ ਉਹ ਯੂਨੀਵਰਸਿਟੀ ਟੀਚਰ ਸੀਗੇ, ਚਾਹੇ ਉਹ ਸਾਡੇ ਪ੍ਰੀ ਮੈਡੀਕਲ ਦੇ ਟੀਚਰ ਸੀ, ਚਾਹੇ ਦਸ ਅੱਠਵੀਂ ਦੇ ਸੀਗੇ, ਚਾਹੇ ਚੌਥੀ ਦੇ ਸੀਗੇ, ਸਾਰੇ ਅਧਿਆਪਨ ਜਿਹੜਾ ਜਗਤ ਹੈਗਾ, ਅਸੀਂ ਸਾਰੇ ਉਹਦੇ ਰਿਣੀ ਹੈਗੇ ਆ ਔਰ ਸਮਾਜ ਨੂੰ ਰਿਣੀ ਹੋਣਾ ਚਾਹੀਦਾ ਹੈਗਾ ਆਪਣੇ ਅਧਿਆਪਕਾਂ ਦਾ, ਕਿਉਂਕਿ ਅਧਿਆਪਕਾਂ ਦਾ ਜੋ ਇੱਕ ਰੋਲ ਹੈਗਾ ਸਮਾਜ ਨੂੰ ਨਿਖਾਰਨ ਵਿੱਚ, ਕਿਸੇ ਦੀ ਸ਼ਖਸੀਅਤ ਨਿਖਾਰਨ ਵਿੱਚ, ਉਹਨੂੰ ਜ਼ਿੰਦਗੀ 'ਚ ਵਿਚਰਨ ਦਾ ਤਰੀਕਾ ਸਿਖਾਉਣ ਵਿੱਚ ਸਭ ਤੋਂ ਜ਼ਿਆਦਾ ਰੋਲ ਹੈ। ਜੇ ਅਧਿਆਪਕ ਸੁਰੱਖਿਅਤ ਨਹੀਂ ਹੈਗਾ ਨੌਕਰੀ ਦੇ ਤੌਰ ਤੇ, ਆਰਥਿਕਤਾ ਦੇ ਤੌਰ ਤੇ ਤੇ ਹੋਰ ਜਿਹੜਾ ਉਹਦਾ ਸਵੈਮਾਨ ਹੈ ਉਹਦੇ ਤੌਰ ਤੇ, ਤਾਂ ਮੈਂ ਸਮਝਦਾ ਕੋਈ ਸਮਾਜ, ਇਹ ਤਾਂ ਬੇਵਕੂਫ ਸਰਕਾਰਾਂ ਹੈਗੀਆਂ ਜਿਨ੍ਹਾਂ ਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੈਗਾ ਕਿ ਉਹ ਕਰ ਕੀ ਰਹੀਆਂ ਨੇ। ਜਿਸ ਮੁਲਕ ਵਿੱਚ ਵਿੱਦਿਆ ਤੇ ਸਿਹਤ ਦੇ ਉੱਤੋਂ ਧਰਮ ਤੇ ਮੰਦਰ ਤੇ ਗੁਰਦੁਆਰੇ ਤੇ ਮਸਜਿਦ ਆ ਜਾਣ, ਉਹ ਦੇਸ਼ ਕਦੀ ਤਰੱਕੀ ਕਰ ਹੀ ਨਹੀਂ ਸਕਦਾ। ਨਥਿੰਗ ਕੋਈ ਨਹੀਂ ਸਕਦੇ ਤੁਸੀਂ। ਜੇ ਤੁਹਾਡੀ ਵਿੱਦਿਆ ਤੇ ਸਿਹਤ ਤੁਹਾਡੀ ਪ੍ਰਾਇਓਰਟੀ ਹੈ ਨਹੀਂ, ਤੁਹਾਡੇ ਬੱਚੇ ਤੁਹਾਡੀ ਪ੍ਰਾਇਓਰਟੀ ਹੈ ਨਹੀਂ, ਨਵੀਂ ਪੀੜ੍ਹੀ ਤੁਹਾਡੀ ਪ੍ਰਾਇਓਰਟੀ ਹੈ ਨਹੀਂ, ਤਾਂ ਇਹ ਜਿਹੜੀ ਨਵੀਂ ਪੀੜ੍ਹੀ ਹੈ ਉਹ ਜਿੱਧਰ ਨੂੰ ਜਾਊਗੀ, ਲੰਪਨ ਐਲੀਮੈਂਟ ਬਣੂਗਾ। ਜੋ ਅੱਜ ਲੁੱਟਾਂ ਖੋਹਾਂ, ਜੋ ਬਦਮਾਸ਼ੀਆਂ, ਗੁੰਡਾਗਰਦੀਆਂ, ਜੋ ਗਰੋਹ ਤੁਰੇ ਫਿਰਦੇ ਹੈਗੇ ਆ ਸਾਰੇ ਹਿੰਦੁਸਤਾਨ ਦੇ ਸੂਬਿਆਂ 'ਚ, ਉੱਤਰ ਪ੍ਰਦੇਸ਼ ਤੋਂ ਲੈ ਕੇ ਬਿਹਾਰ ਤੋਂ ਲੈ ਕੇ ਹੁਣ ਤਾਂ ਪੰਜਾਬ 'ਚ ਵੀ ਕਿਸੇ ਕਿਸੇ ਪੱਖੋਂ ਪੰਜਾਬ ਵੀ ਘੱਟ ਨਹੀਂ, ਜਿਹੜਾ ਪੰਜਾਬ ਕਿਸੇ ਵੇਲੇ ਸ਼ਾਲੀਨਤਾ ਵਾਸਤੇ ਇੱਕ ਸੱਭਿਅਤਾ ਕਰਕੇ ਜਾਣਿਆ ਜਾਂਦਾ ਸੀਗਾ, ਗੁਰੂ ਸਾਹਿਬਾਨ ਦਾ ਪੰਜਾਬ ਸੀਗਾ, ਉਸ ਪੰਜਾਬ 'ਚ ਵੀ ਜਿਸ ਤਰ੍ਹਾਂ ਮਾਹੌਲ ਹੈ, ਸਮਾਜਿਕ ਮਾਹੌਲ ਹੈਗਾ, ਆਪਾਂ ਸਾਰੇ ਭਲੀ ਭਾਂਤ ਜਾਣਦੇ ਹੈਗੇ ਆ। ਸੋ ਇਸ ਕਰਕੇ ਸਰਕਾਰ ਤਾਂ ਕੁਤਾਹੀ ਕਰਦੀ ਕਰਦੀ ਹੈਗੀ ਹੈ, ਸਰਕਾਰ ਤਾਂ ਮੁਜਰਮਾਨਾ ਅਣਗਹਿਲੀ ਕਰਦੀ ਹੈ ਆਪਣੇ ਅਧਿਆਪਕਾਂ ਦੀ, ਸਾਰੇ ਅਧਿਆਪਕਾਂ ਦੀ, ਖਾਸ ਤੌਰ ਤੇ ਯੂਨੀਵਰਸਿਟੀ ਟੀਚਰ ਦੀ, ਜੋ ਇੱਕ ਗੈਸਟ ਫੈਕਲਟੀ ਰੱਖ ਕੇ ਸਾਰੀ ਉਮਰ ਤਲਵਾਰ ਲਟਕਦੀ ਹੈਗੀ ਅਨਿਸ਼ਚਿਤਤਾ ਦੀ, ਅਨਸਰਟਨਟੀ ਦੀ, ਉਹ ਵੀ ਆਪਾਂ ਝੱਲ ਰਹੇ ਹੈਗੇ ਆ। ਨਾਲ ਦੀ ਨਾਲ ਜੋ ਸਵੈ ਮਾਣ ਅਧਿਆਪਨ ਕਿੱਤੇ ਦਾ ਯੂਨੀਵਰਸਿਟੀ ਟੀਚਰਾਂ ਦਾ, ਉਹ ਵੀ ਆਪਾਂ ਝੱਲਦੇ ਪਏ ਹੈਗੇ ਆ। ਨਾਲ ਦੀ ਨਾਲ ਮੈਂ ਦੁੱਖ ਨਾਲ ਕਹਿਣਾ ਪੈ ਰਿਹਾ ਹੈਗਾ ਕਿ ਜਿਹੜੇ ਅਧਿਆਪਨ ਕਿੱਤੇ 'ਚ ਨਾ, ਮੈਂ ਤੁਹਾਨੂੰ ਦੱਸਦਾ ਕਿ ਜਦੋਂ ਟੀਚਰਾਂ ਦੇ ਨਾਲ ਸ਼ਬਦ ਠੇਕਾ ਲੱਗਿਆ ਨਾ, ਠੇਕਾ, ਕਿ ਟੀਚਰ ਠੇਕੇ ਤੇ ਭਰਤੀ ਕਰਨੇ ਆ, ਤੇ ਮੈਨੂੰ ਅੱਗ ਲੱਗ ਗਈ ਸੀ ਕਿ ਟੀਚਰ ਸਮਾਜ ਦੇ ਨਿਰਮਾਤਾ ਠੇਕੇ ਤੇ, what do you mean? Bureaucrat ਠੇਕੇ ਤੇ ਕਿਉਂ ਨਹੀਂ ਹੈਗੀ? ਆਈਏਐਸ ਠੇਕੇ ਤੇ ਕਿਉਂ ਨਹੀਂ ਹੈ? ਮਿਨਿਸਟਰ ਠੇਕੇ ਤੇ ਕਿਉਂ ਨਹੀਂ ਹੈਗੀ? ਆਪਾਂ ਠੇਕੇ ਤੇ ਕਿਉਂ ਹੋਏ? ਅਸੀਂ ਠੇਕੇ ਤੇ ਹੋਏ ਨਹੀਂ। ਟੀਚਰ ਕਦੀ ਠੇਕੇ ਤੇ ਨਹੀਂ ਹੋ ਸਕਦਾ, ਡਾਕਟਰ ਕਦੀ ਠੇਕੇ ਤੇ ਹੋ ਹੀ ਨਹੀਂ ਸਕਦਾ। ਅਸੀਂ ਸਮਾਜ ਬਣਾਉਣਾ, ਅਸੀਂ ਦੇਸ਼ ਬਣਾਉਣਾ, ਅਸੀਂ ਨੌਜਵਾਨ ਪੀੜ੍ਹੀ ਤਿਆਰ ਕਰਨੀ ਹੈ, ਅਸੀਂ ਮੁਲਕ ਨੂੰ ਤਰੱਕੀ ਦੇ ਪਾਸੇ ਲੈ ਕੇ ਜਾਣਾ, ਅਸੀਂ ਦੇਸ਼ ਦਾ ਨਿਰਮਾਣ ਕਰਨਾ। ਅਸੀਂ ਸਭ ਸਭ ਠੇਕਾ ਮਨਜ਼ੂਰ ਹੀ ਨਹੀਂ ਸੀਗਾ। ਪਰ ਬੜੀ ਦੁੱਖ ਦੀ ਗੱਲ ਹੈ ਕਿ ਇਸੇ ਯੂਨੀਵਰਸਿਟੀ ਟੀਚਰਾਂ ਨੇ ਆਪਣਾ ਰੋਲ ਪਲੇ ਨਹੀਂ ਕੀਤਾ, ਇਸੇ ਪੰਜਾਬ ਵਿੱਚ ਸਕੂਲ ਟੀਚਰਾਂ ਨੇ ਆਪਣਾ ਰੋਲ ਨਹੀਂ ਪਲੇ। ਸਾਰਾ ਪੰਜਾਬ ਜਾਮ ਹੋ ਜਾਂਦਾ, ਸਾਰਾ ਯੂਨੀਵਰਸਿਟੀਆਂ ਜਾਮ ਹੋ ਜਾਂਦੀਆਂ, ਬੰਦ ਹੋ ਜਾਂਦੀਆਂ, ਫਿਰ ਦੇਖਣਾ ਕਿਹੜੀ ਸਰਕਾਰ ਜੁਰਅਤ ਕਰਦੀ ਟੀਚਰ ਠੇਕੇ ਤੇ ਭਰਤੀ ਕਰਨੀ। ਅੱਜ ਨਤੀਜਾ ਉਸ ਅਣਗਹਿਲੀ ਦਾ ਹੈਗਾ, ਉਸ ਉਸ ਸੈਲਫਿਸ਼ਨੈਸ ਦਾ, ਖੁਦਗਰਜ਼ੀ ਦਾ ਹੈਗਾ, ਜੇ ਸਾਡੀ ਯੂਨੀਵਰਸਿਟੀ ਟੀਚਰਾਂ ਨਿਭਾਈ ਹੈ ਤੇ ਸਾਡੇ ਸਕੂਲ ਟੀਚਰਾਂ ਨਿਭਾਈ ਹੈ, ਸਾਡੇ ਕਾਲਜ ਟੀਚਰਾਂ ਨਿਭਾਈ ਹੈ ਆਪਣੇ ਫਾਇਦੇ ਵਾਸਤੇ। ਮੈਂ ਤਾਂ ਇਹ ਵੀ ਦੇਖਦਾ ਹੈਗਾ ਕਿ ਸਕੂਲ 'ਚ ਜਿਹੜਾ ਟੀਚਰ ਮਾਸਟਰ ਤਨਖਾਹ ਅੱਸੀ ਹਜ਼ਾਰ ਹੈਗੀ ਹੈ, ਉਹ ਕੰਮ ਨਹੀਂ ਕਰਦਾ, ਜਿਹੜਾ ਠੇਕੇ ਤੇ ਭਰਤੀ ਟੀਚਰ ਹੈ ਉਹਦੇ ਕੋਲ ਸਾਰੇ ਕਾਲਜ ਦੇ ਕੰਮ ਆਇਆ ਹੋਇਆ। ਔਰ ਕਮੋ ਬਸ ਇਹੀ ਹਾਲਤ ਯੂਨੀਵਰਸਿਟੀਆਂ ਵਿੱਚ ਹੈਗੀ। ਸੋ ਜਿਹੜਾ ਇਹ ਆਪਣੇ ਕਿੱਤੇ ਵਿੱਚ, ਜੋ ਇੱਕ ਕਿੱਤੇ ਪ੍ਰਤੀ ਸੁਹਿਰਦ ਨਾ ਹੋ ਕੇ ਆਪਣੀ ਨੌਕਰੀ, ਆਪਣੇ ਟੱਬਰਾਂ ਵਾਸਤੇ, ਆਪਣੇ ਬੱਚਿਆਂ ਨੂੰ ਯੂਨੀਵਰਸਿਟੀ ਭਰਤੀ ਕਰਾਉਣ ਵਾਸਤੇ ਸੁਹਿਰਦ ਸੀਗੇ ਬੰਦੇ, ਟੀਚਰ, ਉਹਨਾਂ ਨੇ ਆਪਣੇ ਬੇੜਾ ਗਰਕ ਕੀਤਾ। ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਰੱਬ ਦੇ ਨਾਂ ਤੇ, ਆਪਣੀ ਕਿਰਤ ਦੇ ਨਾਂ ਤੇ, ਅਧਿਆਪਨ ਦੇ ਨਾਂ ਤੇ ਤੁਸੀਂ ਆਪਣੇ ਬੱਚਿਆਂ ਦਾ ਸਾਥ ਦਿਓ, ਯੂਥ ਦਾ ਸਾਥ ਦਿਓ, ਗੈਸਟ ਫੈਕਲਟੀ ਦਾ ਸਾਥ ਦਿਓ, ਤਾਂ ਕਿ ਅਸੀਂ ਇਸ ਕਿੱਤੇ ਦੇ ਸਿਰ ਤੇ ਮੁੜ ਕੇ ਉਸ ਤਾਜ ਸਜਾ ਸਕੀਏ ਜਿਹਦਾ ਹੱਕਦਾਰ ਹੈ। Thank you very much.